ਭਗਵੰਤ ਮਾਨ ਸਾਹਿਬ ਜਦੋਂ ਵੀ ਪ੍ਰੈਸ ਕਾਨਫਰੰਸ ਕਰਦੇ ਨੇ, ਜਦੋਂ ਵੀ ਲਾਈਵ ਹੁੰਦੇ ਨੇ ਜਾਂ ਕੁਝ ਵੀ ਨਾ ਸੰਬੋਧਨ ਕਰਦੇ ਨੇ ਲੋਕਾਂ ਨੂੰ, ਤਾਂ ਉਹ ਉਹਨਾਂ ਦੇ ਮੂੰਹ ਦੇ ਉੱਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਜਿਹੜੇ, ਉਹਨਾਂ ਦਾ ਨਾਮ ਨਹੀਂ ਹੁੰਦਾ, ਰਾਜਾ ਵੜਿੰਗ ਨੇ ਉਹਨਾਂ ਦਾ ਨਾਮ ਨਹੀਂ ਹੁੰਦਾ, ਕੱਲੇ ਸੁਖਬੀਰ ਸਿੰਘ ਬਾਦਲ ਦਾ ਕਿਉਂ ਹੁੰਦਾ?
ਉਹਦਾ ਕਾਰਨ ਇਹੀ ਹੈ,
ਕਿਉਂਕਿ 7 ਸਾਲ ਹੋ ਗਏ ਸੱਤਾ 'ਚ ਗਿਆਂ ਨੂੰ।
ਜਿਹਦੇ 'ਚ ਜਾਨ ਹੁੰਦੀ ਹੈ, ਜਿਹੜੇ ਭਲਵਾਨ ਦਾ ਪਤਾ ਹੁੰਦਾ ਨਾ ਵੀ ਉੱਠ ਕੇ ਗਰਦਨ ਤੋਂ ਫੜੂਗਾ, ਉਹਦਾ ਹੀ ਰੌਲਾ ਪਾਉਣਾ ਹੁੰਦਾ ਸਭ ਨੇ। ਹੁਣ ਸਾਰਿਆਂ ਨੂੰ ਡਰ ਸੁਖਬੀਰ ਬਾਦਲ ਦਾ ਹੀ ਹੈ। ਬੀਜੇਪੀ ਦੀ ਸੈਂਟਰ ਸਰਕਾਰ ਵੀ ਚਿੱਠੀਆਂ ਕੱਢ ਰਹੀ ਹੈ ਵੀ ਕੋਈ ਬਦਲ ਲੱਭੋ ਸੁਖਬੀਰ ਬਾਦਲ ਦਾ।
ਅੱਛਾ।
ਹਾਂਜੀ, ਚਿੱਠੀਆਂ ਲਿਖ ਰਹੀ ਆ ਆਪਣੀਆਂ ਏਜੰਸੀਆਂ ਨੂੰ ਵੀ ਕੋਈ ਬਦਲ ਲੱਭੋ, ਕਿਹਦੀ ਸਪੋਰਟ ਕਰੀਏ। ਆ ਦੂਆ ਜਿਹੜਾ ਬਣਾਇਆ ਤੀ ਨਵਾਂ ਅਕਾਲੀ ਦਲ ਤੋਂ ਤਾਂ ਪੱਲੇ ਹੀ ਕੁਝ ਨਹੀਂ ਨਿਕਲਿਆ, ਉਹ ਤਾਂ ਢਹਿ ਢੇਰੀ ਹੋਣ ਨੂੰ ਤਿਆਰ ਖੜਾ ਇਹਨਾਂ ਦਾ।
ਨਾਲੇ ਕਹਿੰਦੇ ਪਲਾਨ ਡੇ ਉਹਨਾਂ ਦਾ ਵੀ ਉਹਨਾਂ ਨੇ ਖੜਾ ਕਰਾਇਆ ਬੀਜੇਪੀ ਨੇ ਇਹ।
ਉਹ ਤਾਂ ਲੋਕ ਕਾਹਤੇ ਕਹਿੰਦੇ ਨੇ, ਮੈਂ ਵੀ ਕਹਿੰਦੇ ਉਹ ਸਾਰੇ ਹੀ ਬੰਦੇ ਬੀਜੇਪੀ ਨੇ ਅਕਾਲੀ ਦਲ ਨੂੰ, ਖੇਤਰੀ ਪਾਰਟੀਆਂ ਨੂੰ ਖਤਮ ਕਰਨ ਲੱਗੀ ਹੋਈ ਹੈ ਬੀਜੇਪੀ, ਠੀਕ ਹੈ। ਨਹੀਂ ਅਕਾਲੀ ਦਲ ਰਹਿ ਗਿਆ ਇਕੱਲਾ, ਬਾਕੀ ਤਾਂ ਸਾਰੀਆਂ ਹੀ ਕਰਤੀਆਂ। ਸ਼ਿਵ ਸੈਨਾ ਕਰਤੀ, ਆਪਣਾ ਹਰਿਆਣਿਆਂ ਦੇ ਚ ਦੀ ਕਰਤੀ, ਚੌਟਾਲਿਆਂ ਦੀ, ਲਗਭਗ ਸਾਰੀਆਂ ਕਰਤੀਆਂ। ਨਿਤੀਸ਼ ਕੁਮਾਰ ਨੂੰ ਉਹਨਾਂ ਨੇ ਜਮੂਰਾ ਬਣਾਇਆ ਪਿਆ, ਠੀਕ ਹੈ। ਨਹੀਂ ਇਸ ਕਰਕੇ ਇਹ ਸਾਰਾ ਕੁਝ ਬੀਜੇਪੀ ਕਰਵਾ ਰਹੀ ਹੈ, ਪਰ ਅਕਾਲੀ ਦਲ ਨੂੰ ਨਹੀਂ ਉਹ ਦੱਬ ਸਕਦੀ। ਇਹ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ ਨਾ, ਇਹ ਸਾਡੇ ਸ਼ਹੀਦਾਂ ਦੀ ਜਥੇਬੰਦੀ ਹੈ। ਸਾਡੇ ਬਜ਼ੁਰਗਾਂ ਨੇ ਸ਼ਹਾਦਤਾਂ ਦਿੱਤੀਆਂ ਨੇ ਸ਼੍ਰੋਮਣੀ ਅਕਾਲੀ ਦਲ ਵਾਸਤੇ। ਇਹ ਪੰਥ ਦੀ ਜਥੇਬੰਦੀ ਹੈ, ਧਾਰਮਿਕ ਵੀ ਹੈ, ਰਾਜਨੀਤਿਕ ਵੀ ਹੈ। ਇਸ ਲਈ ਅਕਾਲੀ ਦਲ ਨੂੰ ਨਹੀਂ ਕੋਈ ਮਾਈ ਦਾ ਲਾਲ ਖਤਮ ਕਰ ਸਕਦਾ। ਮੋਦੀ ਅਮਿਤ ਸ਼ਾਹ ਉਹਨੀ ਜ਼ੋਰ ਲਾ ਲੈਣ, ਚੀਕਾਂ ਕਢਾ ਦੇਣ, ਕਢਾ ਦੂਗਾ ਅਕਾਲੀ ਦਲ ਐਤਕੀ 27 ਚ, ਦੇਖਦੇ ਜਾਓ।
ਕਿਉਂਕਿ 22 ਦੇ ਵਿੱਚ ਚਲੋ ਕਾਫੀ ਡਾਊਨ ਰਿਹਾ, ਹੁਣ ਤਾਂ ਉੱਠਣ ਦਾ ਹੀ ਟਾਈਮ, ਉਹ ਤੋਂ ਡਾਊਨ ਤਾਂ ਹੋਣ ਨਹੀਂ ਰਿਹਾ
ਨਾ। ਹੋਰ ਕੀ ਹੋਊਗਾ ਜੀ, ਜੋ ਇਹਨਾਂ ਨੇ ਕਰਨਾ ਸੀ ਸਾਰਿਆਂ ਨੇ ਰਲ ਕੇ ਕਰਤਾ। ਆ ਜਿਹੜੇ ਤੁਰੇ ਫਿਰਦੇ ਨੇ ਇਹ ਨਾਲ ਇਹ ਤੀ, ਇਹ ਵੀ ਡਾਊਨ ਕਰਨ ਵਾਲਿਆਂ 'ਚ ਦੀ।
ਮੈਂ ਉਦਾਹਰਨ ਦਿੰਦਾ, 2012 ਦੇ ਖਾਨੀ 12 ਜਾਂ 7 ਦੇ ਵਿੱਚ ਫਤਿਹਗੜ੍ਹ ਸੀਟ ਦੇ ਵਿੱਚੋਂ ਦੀਦਾਰ ਸਿੰਘ ਭੱਟੀ ਅਕਾਲੀ ਦਲ ਚੋਂ ਐਮਐਲਏ ਹੁੰਦਾ, ਠੀਕ ਹੈ ਜੀ। ਉਹ ਤੋਂ ਬਾਅਦ ਉਹ ਬੰਦਾ ਐਮਐਲਏ ਹੁੰਦਾ, ਆ ਕੇ ਚੰਦੂ ਮਾਜਰਾ ਅੜ ਜਾਂਦਾ ਜੀ ਮੈਨੂੰ ਟਿਕਟ ਦਿਓ, ਉਹਨੂੰ ਪਰੇ ਕਰਕੇ ਚੰਦੂ ਮਾਜਰਾ ਟਿਕਟ ਲੈ ਲੈਂਦਾ, ਫਤਿਹਗੜ੍ਹ ਦੀ ਸੀਟ ਕਾਂਗਰਸ ਦੇ ਪੱਲੇ ਚਲੇ ਜਾਂਦੀ ਹੈ। ਇਦਾਂ ਹੀ ਇਹਨਾਂ ਨੇ ਘਨੌਰ ਵੀ ਕਰਿਆ, ਬੀਬੀ ਮਖਮੈਲਪੁਰ ਤੋਂ ਪਿੱਛੇ ਕਰਕੇ ਇਹਨਾਂ ਨੇ ਚੰਦੂ ਮਾਜਰੇ ਨੇ ਆਪ ਟਿਕਟ ਲਈ। ਮਤਲਬ ਵੀ ਅਕਾਲੀ ਦਲ ਨੂੰ ਪਛਾੜਨ ਪਿੱਛੇ ਇਹ ਜਿਹੜੇ ਵੱਡੇ ਲੀਡਰ ਸੀ, ਜਿਹੜੇ ਕਹਿੰਦੇ ਸੀ ਅਸੀਂ ਉਹ, ਇਹਨਾਂ ਦਾ ਖਾਸ ਹੱਥ ਹੈਗਾ, ਇਹ ਸੁਖਬੀਰ ਸਿੰਘ ਉਹਨਾਂ ਨੂੰ ਪਹਿਲਾਂ ਦੇਖਣਾ ਚਾਹੀਦਾ ਸੀ, ਕਿਉਂਕਿ ਜਦੋਂ ਅਕਾਲੀ ਦਲ ਇਹਨਾਂ ਦੀਆਂ ਗੱਲਾਂ ਮੰਨਦਾ ਸੀ ਤਾਂ ਉਹ ਗੱਲਾਂ ਮਨਾਉਂਦੇ ਸੀ। ਜੇ ਸੁਖਬੀਰ ਸਿੰਘ ਬਾਦਲ ਹੋਣੀ ਪ੍ਰਧਾਨ ਸੀਗੇ, ਜੇ ਉਹ ਮੰਨਦੇ ਸੀ ਤਾਂ ਮਨਾਉਂਦੇ ਸੀ, ਹੁਣ ਕਸੂਰ ਕੱਢਣ ਦਾ ਕੋਈ ਫਾਇਦਾ ਹੀ ਨਹੀਂ।
ਦੇਖੋ, ਉਸ ਵੇਲੇ ਨਾ ਜਿਹੜੀ ਇਹ ਤੁਸੀਂ ਗੱਲਾਂ ਕਰ ਰਹੇ ਹੋ, ਉਸ ਵੇਲੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਉਂਦੇ ਸੀਗੇ, ਠੀਕ ਹੈ। ਉਹਨਾਂ ਤੋਂ ਇਹ ਸਾਰੇ ਡਰਦੇ ਸੀ, ਉਹਨਾਂ ਤੋਂ ਸੁਖਬੀਰ ਦੇ ਵੀ ਉਲਟ ਫੈਸਲੇ ਕਰਾ ਲੈਂਦੇ ਸੀ, ਅਕਾਲੀ ਦਲ ਦੇ ਵੀ ਆਪਦੇ ਪਰਿਵਾਰਾਂ ਦੇ ਹੱਕ 'ਚ ਕਰਾ ਲੈਂਦੇ ਸੀ, ਠੀਕ ਹੈ। ਤੇ ਉਹ ਇਹਨਾਂ ਦੀ ਨਹੀਂ ਸੀ ਮੋੜਦੇ। ਇਹਨਾਂ ਦਾ ਅਸਲ ਰੂਪ ਤਾਂ ਹੁਣ ਪਤਾ ਲੱਗਿਆ ਵੀ ਇਹ ਅਸਲ 'ਚ ਹੈ ਕੀ ਚੀਜ਼ ਨੇ।